ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਤੇ। ਅੱਜ ਆਪਾਂ ਤੁਹਾਨੂੰ ਤੋਰੀਆਂ ਦੀ ਆ ਜਿਹੜੀ ਰੈਸਪੀ ਦਿਖਾਵਾਂਗੇ ਬਣਾ ਕੇ। ਇਹ ਤੋਰੀਆਂ ਨੇ ਜਿਹੜੀਆਂ ਆਪਾਂ ਦੁੱਧ 'ਚ ਬਣਾ ਕੇ ਤਿਆਰ ਕਰਾਂਗੇ। ਤੋਰੀਆਂ ਬਣਾਉਣ ਦੇ ਲਈ ਮੈਂ ਇੱਕ ਕਿੱਲੋ ਆ ਜਿਹੜੀਆਂ ਕਾਲੀਆਂ ਤੋਰੀਆਂ ਲੱਤੀਆਂ ਨੇ। ਤੁਸੀਂ ਬਿਲਕੁਲ ਫਰੈਸ਼ ਤੋਰੀਆਂ ਵੀ ਲੈ ਸਕਦੇ ਹੋ। ਇਹ ਤੋਰੀਆਂ ਨੂੰ ਮੈਨੂੰ ਅੱਜ ਦੂਜਾ ਦਿਨ ਆ ਲਿਆਂਦੀਆਂ ਨੂੰ, ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲੈਣਾ। ਤੁਸੀਂ ਇਹਨਾਂ ਨੂੰ ਪੀਲਰ ਦੇ ਨਾਲ ਵੀ ਪੀਲ ਕਰ ਸਕਦੇ ਹੋ, ਤੇ ਮੈਂ ਕਰਦ ਦੇ ਨਾਲ ਹੀ ਇਹਨਾਂ ਨੂੰ ਉੱਪਰੋਂ ਉੱਪਰੋਂ ਛਿੱਲਿਆ ਸੀਗਾ। ਜਿਹੜੀ ਤਾਂ ਮਤਲਬ ਕਿ ਜ਼ਿਆਦਾ ਸੌਫਟ ਆ, ਉਹਨੂੰ ਆਪਾਂ ਨੇ ਇੱਦਾਂ ਉੱਪਰੋਂ ਹੀ ਘਰੋੜ ਲੈਣਾ। ਜੇ ਥੋੜ੍ਹੀ ਜਿਹੀ ਤੋਰੀ ਜਿਹੜੀ ਢਿੱਲੀ ਆ, ਉਹਨੂੰ ਆਪਾਂ ਥੋੜ੍ਹਾ ਜਿਹਾ ਚਾਕੂ ਦੇ ਨਾਲ ਛਿੱਲ ਲਵਾਂਗੇ, ਕਿਉਂਕਿ ਜਦੋਂ ਆਪਾਂ ਤੋਰੀਆਂ ਨੂੰ ਛਿੱਲਦੇ ਹਾਂ ਤਾਂ ਕਈ ਵਾਰ ਇਹ ਹੁੰਦਾ ਕਿ ਜੇ ਤੋਰੀਆਂ ਹਾਰਡ ਹੀ ਰਹਿ ਜਾਂਦੀਆਂ ਹੁੰਦੀਆਂ ਨੇ, ਹਾਰਡ ਹੋਣ ਦੇ ਨਾਲ ਉੱਥੇ ਫਿਰ ਮੂੰਹ ਦੇ ਵਿੱਚ ਟੇਸਟ ਜਿਹਾ ਨਹੀਂ ਉਹਨਾਂ ਦਾ ਵਧੀਆ ਆਉਂਦਾ ਹੈਗਾ। ਜਿਹੜੀ ਤੋਰੀ ਢਿੱਲੀ ਹੋਊਗੀ, ਉਹਨੂੰ ਆਪਾਂ ਨੇ ਚਾਕੂ ਦੇ ਨਾਲ ਇਸ ਤਰ੍ਹਾਂ ਛਿੱਲ ਲੈਣਾ। ਅਤੇ ਦੇਖੋ, ਆਪਾਂ ਨੇ ਤੋਰੀਆਂ ਸਾਰੀਆਂ ਛਿੱਲ ਕੇ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋ ਲਈਆਂ ਨੇ, ਅਤੇ ਹੁਣ ਆਪਾਂ ਨੇ ਇਹਨਾਂ ਨੂੰ ਗੋਲ ਗੋਲ ਕੱਟ ਲੈਣਾ, ਅਤੇ ਜਿਹੜੀਆਂ ਮੋਟੀਆਂ ਨੇ ਉਹਨਾਂ ਨੂੰ ਵਿਚਕਾਰ ਕੱਟ ਲਾ ਕੇ ਆਪਾਂ ਕੱਟ ਲਾਂਗੇ। ਆਪਾਂ ਨੇ ਇਹਨਾਂ ਦੇ ਵਿੱਚ ਆਲੂ ਨਹੀਂ ਪਾਏ ਹੈਗੇ। ਜੇ ਤੁਹਾਨੂੰ ਆਲੂ ਪਸੰਦ ਹੋਣ ਤਾਂ ਤੁਸੀਂ ਆਲੂ ਵੀ ਪਾ ਸਕਦੇ ਹੋ, ਪਰ ਆਪਾਂ ਨੇ ਇਹ ਤੋਰੀਆਂ ਨੇ ਜਿਹੜੀਆਂ ਦੁੱਧ ਵਾਲੀਆਂ ਬਣਾਉਣੀਆਂ ਨੇ, ਇਸ ਕਰਕੇ ਆਪਾਂ ਨਾ ਹੀ ਇਹਦੇ ਵਿੱਚ ਟਮਾਟਰ ਪਾਵਾਂਗੇ ਅਤੇ ਨਾ ਹੀ ਆਪਾਂ ਨੇ ਇਹਦੇ ਵਿੱਚ ਆਲੂ ਪਾਉਣੇ ਆ। ਆਲੂ ਤਾਂ ਵੈਸੇ ਤੋਰੀਆਂ 'ਚ ਬੱਚੇ ਘੱਟ ਪਸੰਦ ਕਰਦੇ ਨੇ, ਇਸ ਕਰਕੇ ਆਪਾਂ ਨੇ ਨਹੀਂ ਪਾਉਣੇ ਹੈਗੇ। ਅਤੇ ਹੁਣ ਆਪਾਂ ਨੇ ਇੱਕ ਉਹਦੇ ਵਿੱਚ ਕੁੰਡੀ ਸੋਟਾ ਕਹਿ ਸਕਦੇ ਹਾਂ ਆਪਾਂ, ਉਹਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਲਸਣ ਲਿਆ ਅਤੇ ਨਾਲ ਹੀ ਹਰੀਆਂ ਮਿਰਚਾਂ, ਇਹਨਾਂ ਨੂੰ ਕੁੱਟ ਲਵਾਂਗੇ। ਹਰੀਆਂ ਮਿਰਚਾਂ ਨੂੰ ਕੁੱਟ ਕੇ ਪਾਉਣ ਦੇ ਨਾਲ ਇਹਨਾਂ ਦਾ ਜਿਹੜਾ ਟੇਸਟ ਆ ਉਹ ਵਧੀਆ ਆਉਂਦਾ। ਕੋਈ ਵੀ ਸਬਜ਼ੀ ਹੋਵੇ, ਹਰੀ ਮਿਰਚ ਨਾਲ ਜ਼ਿਆਦਾ ਟੇਸਟੀ ਬਣਦੀ ਆ। ਅਤੇ ਜੇ ਆਪਾਂ ਦੁੱਧ ਵਾਲੀ ਕੋਈ ਵੀ ਰੈਸਪੀ ਬਣਾਉਂਦੇ ਹਾਂ ਤਾਂ ਮੰਨਿਆ ਜਾਂਦਾ ਕਿ ਉਹਦੇ ਵਿੱਚ ਜਿਹੜਾ ਇਹ ਟਮਾਟਰ ਦਾ ਇਸਤੇਮਾਲ ਘੱਟ ਹੁੰਦਾ, ਇਸ ਕਰਕੇ ਆਪਾਂ ਨੇ ਟਮਾਟਰ ਨਹੀਂ ਇਹਦੇ ਵਿੱਚ ਪਾਉਣਾ ਹੈਗਾ। ਬਾਕੀ ਆਪਾਂ ਬੇਸਿਕ ਮਸਾਲੇ ਨੇ ਜਿਹੜੇ ਨੂਨਦਾਨੀ ਵਾਲੇ, ਉਹ ਲੈ ਲਵਾਂਗੇ। ਇਹ ਜਿਹੜੀਆਂ ਦੁੱਧ ਵਾਲੀਆਂ ਤੋਰੀਆਂ ਨੇ, ਇਹ ਬਹੁਤ ਵਧੀਆ ਬਣ ਬਣਦੀਆਂ ਨੇ ਅਤੇ ਇਹਨਾਂ ਦਾ ਟੇਸਟ ਆ ਜਿਹੜਾ ਉਹ ਵੀ ਅਲੱਗ ਹੁੰਦਾ। ਅਤੇ ਹੁਣ ਇੱਧਰ ਆਪਾਂ ਇੱਕ ਫਰਾਈ ਪੈਨ ਦੇ ਵਿੱਚ ਹੀ ਇਹਨਾਂ ਨੂੰ ਬਣਾਵਾਂਗੇ, ਕਿਉਂਕਿ ਸਬਜ਼ੀ ਆ ਜਿਹੜੀ ਆਪਣੀ ਥੋੜ੍ਹੀ ਆ। ਫਰਾਈ ਪੈਨ ਗਰਮ ਹੋਣ 'ਤੇ ਆਪਾਂ ਨੇ ਇਹਦੇ ਵਿੱਚ ਇੱਕ ਤੋਂ ਸਵਾ ਕੁ ਕੜਛੀ ਆ ਜਿਹੜੀ ਸਰ੍ਹੋਂ ਦਾ ਤੇਲ ਪਾ ਲੈਣਾ, ਅਤੇ ਤੇਲ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜੀਰੇ ਦਾ ਪਾਵਾਂਗੇ, ਅਤੇ ਨਾਲ ਹੀ ਆਪਾਂ ਨੇ ਦੋ ਵੱਡੇ ਸਾਈਜ਼ ਦੇ ਪਿਆਜ਼ ਨੇ ਜਿਹੜੇ ਬਰੀਕ ਬਰੀਕ ਕੱਟ ਕੇ ਰੱਖੇ ਹੋਏ ਸੀਗੇ, ਉਹ ਪਾ ਲੈਣੇ ਨੇ। ਅਤੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਇਹ ਹਲਕੇ ਬਰਾਊਨ ਨਾ ਹੋ ਜਾਣ। ਅਤੇ ਉੱਧਰ ਆਪਾਂ ਜਿਹੜਾ ਤੋਰੀਆਂ ਦੇ ਵਿੱਚ ਦੁੱਧ ਪਾਉਣਾ, ਉਹ ਆਪਾਂ ਨੇ ਡਾਇਰੈਕਟ ਫਰਿੱਜ ਦਾ ਦੁੱਧ ਨਹੀਂ ਪਾਉਣਾ ਹੈਗਾ, ਕਿਉਂਕਿ ਜਿਵੇਂ ਕਿ ਹੁਣ ਆਪਣਾ ਤੜਕਾ ਗਰਮ ਆ, ਡਾਇਰੈਕਟ ਫਰਿੱਜ ਦਾ ਠੰਡਾ ਦੁੱਧ ਪਾਵਾਂਗੇ ਤਾਂ ਸਬਜ਼ੀ ਆ ਜਿਹੜੀ ਉਹ ਆਪਣੀ, ਜਿੱਦਾਂ ਆਪਣਾ ਸਰੀਰ ਗਰਮ ਸਰਦ ਹੋ ਜਾਂਦਾ, ਉਹ ਉਸ ਤਰ੍ਹਾਂ ਇਹਦਾ ਥੋੜ੍ਹਾ ਜਿਹਾ ਬੈਡ ਅਸਰ ਪੈਂਦਾ ਆਪਣੇ ਸਰੀਰ ਦੇ ਉੱਪਰ। ਇਸ ਕਰਕੇ ਆਪਾਂ ਦੁੱਧ ਨੂੰ ਆ ਜਿਹੜਾ ਥੋੜ੍ਹਾ ਜਿਹਾ ਗਰਮ ਕਰ ਲਾਂਗੇ। ਇੱਕ ਪਾਸੇ ਮੈਂ ਦੁੱਧ ਨੂੰ ਗਰਮ ਹੋਣ ਦੇ ਲਈ ਰੱਖ ਲਿਆ ਸੀਗਾ। ਆਪਾਂ ਇੱਕ ਕੱਪ ਦੁੱਧ ਦਾ ਲਿੱਤਾ। ਅਤੇ ਉੱਧਰ ਆਪਣਾ ਜਿਹੜਾ ਆਪਾਂ ਨੇ ਮਿਰਚਾਂ ਅਤੇ ਲਸਣ ਪੀਸ ਕੇ ਰੱਖਿਆ ਹੋਇਆ ਸੀਗਾ, ਉਹ ਵੀ ਹੁਣ ਆਪਾਂ ਥੋੜ੍ਹੇ ਜਿਹਾ ਹਲਕਾ ਜਿਹਾ ਭੁੰਨਾਂਗੇ ਇਹਨਾਂ ਨੂੰ ਵੀ ਪਿਆਜ਼ਾਂ ਦੇ ਨਾਲ ਹੀ, ਅਤੇ ਇਹਨੂੰ ਆਪਾਂ ਬਾਅਦ ਵਿੱਚ ਪਾਵਾਂਗੇ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਨਮਕ, ਤਾਂ ਕਿ ਪਿਆਜ਼ ਨੇ ਜਿਹੜੇ ਆਪਣੇ ਜਲਦੀ ਸੋਫਟ ਹੋ ਜਾਣਗੇ ਅਤੇ ਪਿਆਜ਼ ਆਪਣਾ ਪਾਣੀ ਰਿਲੀਜ਼ ਕਰ ਦੇਣਗੇ। ਅਤੇ ਹੁਣ ਦੇਖੋ ਜਿਹੜਾ ਪਿਆਜ਼ਾਂ ਦਾ ਕਲਰ ਆ ਉਹ ਵੀ ਆਪਣਾ ਹਲਕਾ ਹਲਕਾ ਬਰਾਊਨ ਜਿਹਾ ਹੋਣ ਲੱਗ ਗਿਆ ਏ। ਅਤੇ ਇਹਦੇ ਵਿੱਚ ਹੁਣ ਆਪਾਂ ਆਪਣੇ ਨੂਣਦਾਨੀ ਦੇ ਬੇਸਿਕ ਮਸਾਲੇ ਜਿਹੜੇ ਆਪਾਂ ਅਕਸਰ ਸਬਜ਼ੀ ਦੇ ਵਿੱਚ ਇਸਤੇਮਾਲ ਕਰਦੇ ਹਾਂ, ਉਹ ਪਾ ਲਾਂਗੇ। ਆਪਾਂ ਨੇ ਇਹਦੇ ਵਿੱਚ ਡੇਢ ਕੁ ਚਮਚਾ ਜਿਹੜਾ ਹਲਦੀ ਦਾ ਪਾਇਆ, ਡੇਢ ਛੋਟਾ ਚਮਚ, ਇੱਕ ਚਮਚ ਆਪਾਂ ਨੇ ਪਾਇਆ ਇਹਦੇ ਵਿੱਚ ਧਨੀਆ ਪਾਊਡਰ ਦਾ। ਧਨੀਆ ਪਾਊਡਰ ਨਾਲ ਵੀ ਫਲੇਵਰ ਆ ਜਿਹੜਾ ਕੋਈ ਵੀ ਸਬਜ਼ੀ ਹੋਵੇ ਉਹਦਾ ਵਧੀਆ ਆਉਂਦਾ। ਅਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਤੱਕ ਮਸਾਲਾ ਹੈ ਜਿਹੜਾ ਆਪਣਾ ਆਇਲ ਰਿਲੀਜ਼ ਨਾ ਕਰ ਦੇਵੇ, ਉਦੋਂ ਤੱਕ ਆਪਾਂ ਮਸਾਲੇ ਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਭੁੰਨਦੇ ਰਵਾਂਗੇ। ਅਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਛੋਟਾ ਚਮਚ ਅੱਧਾ ਕੁ ਕਸ਼ਮੀਰੀ ਲਾਲ ਮਿਰਚ ਦਾ। ਕਸ਼ਮੀਰੀ ਲਾਲ ਮਿਰਚ ਨਾਲ ਵੀ ਰੰਗਤ ਆ ਸਬਜ਼ੀ ਦੀ ਵਧੀਆ ਹੋ ਜਾਂਦੀ ਆ। ਅਤੇ ਇੱਕ ਚਮਚਾ ਆਪਾਂ ਨੇ ਇਹਦੇ ਵਿੱਚ ਸੁੱਕੀ ਮੇਥੀ ਦਾ ਲਿੱਤਾ। ਜੇ ਤੁਹਾਡੇ ਕੋਲ ਸੁੱਕੀ ਮੇਥੀ ਨਾ ਹੋਵੇ ਤਾਂ ਤੁਸੀਂ ਧਨੀਆ ਵੀ ਬਾਅਦ ਵਿੱਚ ਐਡ ਕਰ ਸਕਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹੁਣ ਧਨੀਏ ਦਾ ਸੀਜ਼ਨ ਆ ਜਿਹੜਾ ਖਤਮ ਹੋ ਗਿਆ ਏ, ਅਤੇ ਇਸ ਕਰਕੇ ਆਪਾਂ ਸੁੱਕੀ ਮੇਥੀ ਇਸਤੇਮਾਲ ਕਰਾਂਗੇ। ਪਹਿਲਾਂ ਆਪਾਂ ਨੇ ਤੜਕੇ ਦੇ ਵਿੱਚ ਕਾਲਾ ਨੂਣ, ਸੌਰੀ, ਨੂਣ ਸੀਗਾ ਜਿਹੜਾ ਉਹ ਘੱਟ ਪਾਇਆ ਸੀ, ਅਤੇ ਹੁਣ ਛੋਟਾ ਚਮਚ ਨਿੱਕਾ ਜਿਹਾ ਆਪਾਂ ਨੇ ਹੋਰ ਪਾ ਲਿਆ ਏ। ਬਾਕੀ ਆਪਾਂ ਟੇਸਟ ਦੇ ਅਕੋਰਡਿੰਗ ਆ ਜਿਹੜਾ ਨੂਣ, ਕੋਈ ਮੈਂਬਰ ਘੱਟ ਖਾਣਾ ਪਸੰਦ ਕਰਦਾ, ਕੋਈ ਵੱਧ ਕਰਦਾ, ਆਪਾਂ ਇਸ ਕਰਕੇ ਨੂਣ ਆ ਜਿਹੜਾ ਮੀਡੀਅਮ ਜਿਹਾ ਹੀ ਰੱਖਿਆ। ਜਿਨ੍ਹਾਂ ਨੂੰ ਬਾਅਦ ਵਿੱਚ ਜ਼ਰੂਰਤ ਹੋਊਗੀ ਉਹ ਆਪਣਾ ਨੂਣ ਆ ਜਿਹੜਾ ਹੋਰ ਲੈ ਲੈਣਗੇ ਜਾਂ ਅਚਾਰ ਵਗੈਰਾ ਨਾਲ ਲੈ ਲੈਣਗੇ। ਅਤੇ ਆਪਾਂ ਨੇ ਸਬਜ਼ੀ ਨੂੰ ਧੋ ਕੇ ਚੰਗੀ ਤਰ੍ਹਾਂ ਰੱਖ ਲਿਆ ਸੀਗਾ ਅਤੇ ਪਾਣੀ ਵੀ ਇਹਦਾ ਨੁੱਚੜ ਗਿਆ ਸੀ। ਅਤੇ ਹੁਣ ਆਪਾਂ ਸਬਜ਼ੀ ਨੂੰ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰ ਲਿਆ ਹੈ। ਆਪਾਂ ਨੇ ਚੰਗੀ ਤਰ੍ਹਾਂ ਸਬਜ਼ੀ ਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਜਿਹੜਾ ਗਰਮ ਕਰਕੇ ਦੁੱਧ ਰੱਖਿਆ ਹੋਇਆ ਸੀਗਾ, ਇਹ ਥੋੜ੍ਹਾ ਜਿਹਾ ਠੰਡਾ ਹੋ ਗਿਆ ਸੀ, ਜ਼ਿਆਦਾ ਤੇਜ਼ ਗਰਮ ਨਹੀਂ ਕੀਤਾ ਦੁੱਧ ਆਪਾਂ, ਉਹ ਐਡ ਕਰਤਾ ਹੈ। ਅਤੇ ਹੁਣ ਆਪਾਂ ਨੇ ਢੱਕ ਕੇ ਸਬਜ਼ੀ ਨੂੰ ਆ ਜਿਹੜਾ ਪੰਦਰਾਂ ਕੁ ਮਿੰਟ ਦੇ ਲਈ ਪਕਾ ਲਿਆ ਸੀਗਾ।
ਤੇ ਥੋੜ੍ਹੀ ਜਿਹੀ ਤਰੀ ਇਹਦੇ ਵਿੱਚ ਬਾਕੀ ਸੀਗੀ ਤੇ ਪੰਜ ਕੁ ਮਿੰਟ ਆਪਾਂ ਨੇ ਇਹਨੂੰ ਨੰਗਾ ਰੱਖ ਕੇ ਪਕਾਇਆ ਸੀ, ਢੱਕਣ ਚੱਕ ਦਿੱਤਾ ਸੀਗਾ ਤਾਂ ਕਿ ਪਾਣੀ ਆ ਜਿਹੜਾ ਸਬਜ਼ੀ ਦੀ ਭਾਫ ਦਾ ਬਣਿਆ ਹੋਇਆ ਉਹ ਵੀ ਮਤਲਬ ਉੜ ਜਵੇ। ਤੇ ਦੇਖੋ, ਇਸ ਤਰ੍ਹਾਂ ਆਪਣੀ ਸਬਜ਼ੀ ਆ ਜਿਹੜੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਮੇਰੇ ਵੀਡੀਓਜ਼ ਤੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਤੇ ਮੇਰੀਆਂ ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀਆਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਇਸੇ ਤਰ੍ਹਾਂ ਮੇਰੀਆਂ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ, ਚੰਗੇ ਚੰਗੇ ਕਮੈਂਟ ਆ ਜਿਹੜੇ ਵਧੀਆ ਵਧੀਆ ਕਰਦੇ ਰਿਹਾ ਕਰੋ ਤਾਂ ਕਿ ਮੇਰੀ ਹੌਸਲਾ ਅਫਜ਼ਾਈ ਹੋ ਸਕੇ। ਜੇਕਰ ਤੁਹਾਡੀ ਕੋਈ ਡਿਮਾਂਡ ਹੋਵੇ ਕਿ ਅਗਲੀ ਰੈਸਪੀ ਆ ਜਿਹੜੀ ਮੈਂ ਤੁਹਾਡੇ ਲਈ ਕਿਹੜੀ ਲੈ ਕੇ ਆਵਾਂ, ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਧੰਨਵਾਦ ਜੀ।